ਕਈ ਇੱਦਾਂ ਦੀਆਂ ਘਟਨਾਵਾਂ ਆਪਾਂ ਨੂੰ ਸੁਣਨ ਨੂੰ ਮਿਲਦੀਆਂ, ਜਿਨ੍ਹਾਂ ਨੂੰ ਸੁਣ ਕੇ ਆਪਾਂ ਨੂੰ ਲੱਗਦਾ ਕਿ ਪਰਮਾਤਮਾ ਇਹ ਗੱਲ ਸੱਚੀ ਨਾ ਹੋਵੇ, ਇਹ ਗੱਲ ਝੂਠੀ ਹੋਵੇ, ਪਰ ਅਫਸੋਸ ਕਿ ਕਈ ਗੱਲਾਂ ਸੱਚੀਆਂ ਹੁੰਦੀਆਂ। ਜੋ ਅੱਜ ਦੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਨੂੰ ਸੁਣ ਕੇ ਵੀ ਤੁਹਾਨੂੰ ਇਹੀ ਲੱਗੇਗਾ ਕਿ ਪਰਮਾਤਮਾ ਇਹ ਗੱਲ ਸਹੀ ਨਾ ਹੋਵੇ, ਇਹ ਗੱਲ ਝੂਠੀ ਹੋਵੇ, ਪਰ ਅਫਸੋਸ ਕਿ ਇਹ ਸੱਚੀ ਘਟਨਾ Maharashtra ਤੋਂ ਸਾਹਮਣੇ ਆਈ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Mumbai ਦਾ ਥਾਣਾ ਨਾਲਾ ਸੁਪਾਰਾ। ਇਸ ਥਾਣੇ ਦੇ ਵਿੱਚ ਇੱਕ ਔਰਤ ਆਉਂਦੀ ਆ ਆਪਣੀਆਂ ਤਿੰਨ ਬੇਟੀਆਂ ਦੇ ਨਾਲ। ਬੇਟੀਆਂ ਦੀ ਉਮਰ ਤੇਰਾਂ ਸਾਲ, ਸਤਾਰਾਂ ਸਾਲ ਤੇ ਇੱਕੀ ਸਾਲ ਸੀ। ਉਹ ਰੋ ਰਹੀ ਸੀ। ਉਹ ਰੋਂਦੀ ਰੋਂਦੀ ਥਾਣਾ ਮੁਖੀ ਦੇ ਕੋਲ ਜਾਂਦੀ ਹੈ ਤੇ ਥਾਣਾ ਮੁਖੀ ਉਸ ਨੂੰ ਕਹਿੰਦੇ ਆ ਕਿ ਤੈਨੂੰ ਕੀ ਤਕਲੀਫ ਹੈ, ਤੂੰ ਕਿਉਂ ਰੋ ਰਹੀ ਆ? ਤਾਂ ਉਸ ਨੇ ਕਿਹਾ ਕਿ ਮੇਰੀਆਂ ਬੇਟੀਆਂ ਦੇ ਨਾਲ ਪਿਛਲੇ ਸੱਤ ਸਾਲ ਤੋਂ ਬਲਾਤਕਾਰ ਹੋ ਰਿਹਾ। ਇਹ ਸੁਣ ਕੇ ਥਾਣਾ ਮੁਖੀ ਨੇ ਉਸ ਨੂੰ ਕਿਹਾ ਕਿ ਕੌਣ ਹੈ ਜਿਸ ਨੇ ਤੇਰੀਆਂ ਬੇਟੀਆਂ ਦੇ ਨਾਲ ਬਲਾਤਕਾਰ ਕੀਤਾ, ਮੈਨੂੰ ਦੱਸ, ਮੈਂ ਉਸ ਉੱਤੇ ਪਰਚਾ ਦਰਜ ਕਰਾਂਗਾ। ਤਾਂ ਜੋ ਗੱਲ ਉਸ ਤੋਂ ਬਾਅਦ ਉਸ ਔਰਤ ਨੇ ਕਹੀ, ਉਹ ਸੁਣ ਕੇ ਤਾਂ ਥਾਣਾ ਮੁਖੀ ਦੇ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ। ਔਰਤ ਨੇ ਕਿਹਾ ਕਿ ਮੇਰੀਆਂ ਬੇਟੀਆਂ ਦੇ ਨਾਲ ਬਲਾਤਕਾਰ ਕਰਨ ਵਾਲਾ ਕੋਈ ਹੋਰ ਨਹੀਂ, ਮੇਰਾ ਪਤੀ, ਇਹਨਾਂ ਦਾ ਪਿਓ ਹੀ ਇਹਨਾਂ ਦਾ ਬਲਾਤਕਾਰ ਕਰਦਾ। ਇਹ ਗੱਲ ਸੁਣ ਕੇ ਤਾਂ ਥਾਣਾ ਮੁਖੀ ਦੇ ਹੋਸ਼ ਉੱਡ ਜਾਂਦੇ ਆ। ਉਹ ਔਰਤ ਕਹਿੰਦੀ ਹੈ ਕਿ ਉਹ ਬੰਦਾ ਬੜਾ ਬਦਮਾਸ਼ ਹੈ, ਅਸੀਂ ਸੱਤ ਸਾਲ ਤੋਂ ਤਿਲ ਤਿਲ ਕਰਕੇ ਮਰ ਰਹੀਆਂ। ਅੱਜ ਵੀ ਸਾਨੂੰ ਇਹ ਲੱਗਦਾ ਸੀ ਕਿ ਜਾਂ ਤਾਂ ਅਸੀਂ ਮਰ ਜਾਈਏ ਜਾਂ ਫਿਰ police ਕੋਲ ਜਾਈਏ, ਜੋ police ਸਾਡੀ ਮਦਦ ਕਰ ਸਕੇ। ਤੇ ਮੇਰੀ ਜੋ ਇੱਕੀ ਸਾਲਾ ਬੇਟੀ ਹੈ, ਇਸ ਨੇ ਸਾਨੂੰ ਹਿੰਮਤ ਦਿੱਤੀ ਕਿ ਆਪਾਂ ਮਰਾਂਗੇ ਨਹੀਂ, ਆਪਾਂ police ਕੋਲ ਜਾਵਾਂਗੇ, ਜੋ ਆਪਣੇ ਨਾਲ ਧੱਕਾ ਹੋਇਆ, ਜੋ ਆਪਣੇ ਨਾਲ ਤਸ਼ੱਦਦ ਹੋਇਆ, ਉਹ ਸਾਰੀ ਗੱਲਬਾਤ ਆਪਾਂ police ਨੂੰ ਦੱਸਾਂਗੇ, police ਆਪੇ ਹੀ ਕਾਰਵਾਈ ਕਰੂਗੀ। ਤਾਂ ਹੁਣ ਜੋ ਥਾਣਾ ਮੁਖੀ ਹੁੰਦਾ ਹੈ, ਉਹ police ਮੁਲਾਜ਼ਮਾਂ ਨੂੰ ਬੁਲਾਉਂਦਾ ਤੇ ਔਰਤ ਨੂੰ ਕਹਿੰਦਾ ਕਿ ਤੇਰਾ ਪਤੀ ਕਿੱਥੇ ਮਿਲੇਗਾ। ਹੁਣ ਪਤੀ ਦਾ ਪਤਾ ਦੱਸਿਆ ਜਾਂਦਾ ਹੈ, police ਜਾ ਕੇ ਉਸ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਹੁਣ ਜੋ ਐਸ ਐਚ ਓ ਸਾਹਿਬ ਹੁੰਦੇ ਨੇ, ਥਾਣਾ ਮੁਖੀ ਹੁੰਦੇ ਨੇ, ਉਹ ਇਹਨਾਂ ਨੂੰ ਪੁੱਛਦੇ ਆ ਕਿ ਅਸਲ ਵਿੱਚ ਕਹਾਣੀ ਕੀ ਆ, ਮੈਨੂੰ ਤੁਸੀਂ ਹੁਣ ਦੱਸੋ। ਤਾਂ ਜੋ ਇੱਕੀ ਸਾਲਾ ਕੁੜੀ ਹੁੰਦੀ ਹੈ, ਉਹ ਰੋ ਕੇ ਜੋ ਕਹਾਣੀ ਦੱਸਦੀ ਹੈ, ਉਹ ਸੁਣ ਕੇ ਤਾਂ ਸਭ ਲੋਕ ਭਾਵੁਕ ਹੋ ਜਾਂਦੇ ਨੇ। ਉਹ ਦੱਸਦੀ ਹੈ ਕਿ ਅੱਜ ਤੋਂ ਸੱਤ ਸਾਲ ਪਹਿਲਾਂ ਲਗਭਗ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰਾ ਜੋ ਪਿਤਾ ਸੀ, ਇਹ Maharashtra ਦੇ ਕੋਕਨਾ ਦੇ ਰਹਿਣ ਵਾਲੇ ਸੀ।
ਇਹ ਉੱਥੇ ਰਹਿੰਦੇ ਸੀ। ਜੋ ਪਿਤਾ ਸੀ ਉਹ Mumbai ਦੇ ਵਿੱਚ ਨੌਕਰੀ ਕਰਦਾ ਸੀ ਤੇ ਪਿਤਾ ਹਫ਼ਤੇ ਬਾਅਦ Mumbai ਤੋਂ ਪਿੰਡ ਆ ਜਾਇਆ ਕਰਦਾ ਸੀ। ਜੋ ਪਿਤਾ ਸੀ ਉਹ ਦਾਰੂ ਪੀਣ ਦਾ ਆਦੀ ਸੀ, ਬਦਮਾਸ਼ ਕਿਸਮ ਦਾ ਬੰਦਾ ਸੀ, ਇਸ ਉੱਪਰ ਕਈ ਕੇਸ ਵੀ ਦਰਜ ਸੀ। ਇੱਕ ਦਿਨ ਰਾਤ ਨੂੰ ਜੋ ਪਿਤਾ ਹੁੰਦਾ ਉਹ ਨਸ਼ੇ ਦੇ ਵਿੱਚ ਟੁੰਨ ਹੁੰਦਾ ਹੈ, ਉਹ ਘਰ ਆਉਂਦਾ, ਘਰ ਆ ਕੇ ਆਪਣੀ ਜੋ ਵੱਡੀ ਬੇਟੀ ਹੁੰਦੀ ਹੈ ਉਸ ਦੇ ਨਾਲ ਮੰਜੇ ਤੇ ਪੈ ਜਾਂਦਾ ਹੈ। ਹੁਣ ਉਸ ਨੂੰ ਇਹ ਬੜਾ ਅਜੀਬ ਲੱਗਦਾ ਹੈ। ਕੁੜੀ ਰੌਲਾ ਪਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਜੋ ਪਿਤਾ ਹੁੰਦਾ ਉਹ ਉਸ ਨੂੰ ਦੱਬ ਲੈਂਦਾ ਹੈ, ਉਸ ਦਾ ਮੂੰਹ ਦੱਬ ਲੈਂਦਾ ਤੇ ਉਸ ਨਾਲ ਜ਼ਬਰਦਸਤੀ ਕਰਨ ਲੱਗਦਾ ਹੈ ਤੇ ਉਸ ਦੀ ਗਰਦਨ ਤੇ ਚਾਕੂ ਰੱਖ ਲੈਂਦਾ ਕਿ ਜੇ ਤੂੰ ਕਿਸੇ ਨੂੰ ਦੱਸਿਆ ਜਾਂ ਆਵਾਜ਼ ਕੱਢੀ ਆ ਤਾਂ ਮੈਂ ਤੈਨੂੰ ਜਿਉਂਦਾ ਨਹੀਂ ਛੱਡਾਂਗਾ। ਇਹ ਕੁਝ ਹੋ ਜਾਂਦਾ ਹੈ। ਜੋ ਕੁੜੀ ਹੁੰਦੀ ਆ ਉਸ ਨੂੰ ਲੱਗਦਾ ਕਿ ਸ਼ਾਇਦ ਪਿਤਾ ਨੇ ਰਾਤ ਨਸ਼ੇ ਦੇ ਵਿੱਚ ਗਲਤ ਕਰ ਦਿੱਤਾ, ਸ਼ਾਇਦ ਇਸ ਨੂੰ ਕੁਝ ਪਤਾ ਨਾ ਲੱਗਿਆ ਹੋਵੇ, ਪਰ ਦੂਸਰੇ ਦਿਨ ਫੇਰ ਇਹੀ ਕੁਝ ਦੁਹਰਾਇਆ ਜਾਂਦਾ ਹੈ। ਹੁਣ ਰੋਜ਼ ਦੀ ਰੋਜ਼ ਉਸ ਕੁੜੀ ਦੇ ਨਾਲ ਇਹ ਬਲਾਤਕਾਰ ਕਰਦਾ ਸੀ, ਆਪਣੀ ਵੱਡੀ ਕੁੜੀ ਦੇ ਨਾਲ। ਦਿਨ ਲੰਘਦੇ ਨੇ, ਜੋ ਕੁੜੀ ਹੁੰਦੀ ਆ ਉਹ ਡਰਦੀ ਆਪਣੀ ਮਾਂ ਨੂੰ ਵੀ ਨਹੀਂ ਦੱਸਦੀ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਉਸ ਦਾ ਪਿਤਾ ਬਦਮਾਸ਼ ਟਾਈਪ ਦਾ ਬੰਦਾ ਹੈ, ਉਹ ਇਸ ਨੂੰ ਮਾਰ ਦੇਵੇਗਾ। ਮਹੀਨੇ ਲੰਘਦੇ ਨੇ, ਇਹ ਇਦਾਂ ਹੀ ਚੱਲਦਾ ਰਹਿੰਦਾ ਹੈ। ਇੱਕ ਵਾਰ ਜੋ ਕੁੜੀ ਹੁੰਦੀ ਆ ਉਹ ਗਰਭਵਤੀ ਹੋ ਜਾਂਦੀ ਹੈ। ਜਦੋਂ ਕੁੜੀ ਗਰਭਵਤੀ ਹੁੰਦੀ ਆ ਤਾਂ ਉਹ ਮਜਬੂਰੀ ਦੇ ਵਿੱਚ ਆਪਣੀ ਮਾਂ ਨੂੰ ਦੱਸਦੀ ਹੈ ਕਿ ਮਾਂ, ਮੈਂ ਗਰਭਵਤੀ ਹੋ ਗਈ। ਤਾਂ ਮਾਂ ਨੇ ਜਦੋਂ ਕਿਹਾ ਕਿ ਇਹ ਬੱਚਾ ਕਿਹਦਾ ਹੈ, ਤਾਂ ਕੁੜੀ ਨੇ ਕਿਹਾ ਕਿ ਮੇਰਾ ਪਿਤਾ ਹੀ ਮੇਰੇ ਨਾਲ ਬਲਾਤਕਾਰ ਕਰਦਾ ਰਿਹਾ, ਉਸ ਕਾਰਨ ਹੀ ਮੈਂ ਗਰਭਵਤੀ ਹੋਈ ਹਾਂ। ਹੁਣ ਜਦੋਂ ਜੋ ਪਤਨੀ ਸੀ ਉਹ ਆਪਣੇ ਪਤੀ ਨੂੰ ਕਹਿੰਦੀ ਆ, ਜਾਣੀ ਕੁੜੀ ਦੀ ਮਾਂ ਕਹਿੰਦੀ ਹੈ ਕਿ ਤੂੰ ਇਹ ਕੀ ਕਰ ਰਿਹਾ, ਤੂੰ ਬੜਾ ਗਲਤ ਕਰ ਰਿਹਾ, ਤੂੰ ਇਹ ਅਨਰਥ ਕਰ ਰਿਹਾ। ਪਰ ਜੋ ਬੰਦਾ ਸੀ ਉਹ ਬਦਮਾਸ਼ ਕਿਸਮ ਦਾ ਸੀ, ਛਪੰਜਾ ਸਾਲ ਦਾ ਸੀ ਤੇ ਉਹ ਆਪਣੀ ਪਤਨੀ ਨੂੰ ਵੀ ਧਮਕਾਉਂਦਾ ਗਾ, ਆਪਣੀ ਬੇਟੀ ਨੂੰ ਵੀ ਧਮਕੀਆਂ ਦਿੰਦਾ ਕਿ ਮੈਂ ਤੁਹਾਨੂੰ ਜਿੰਦਾ ਨਹੀਂ ਛੱਡਾਂਗਾ ਜੇ ਤੁਸੀਂ ਇਹ ਗੱਲ ਕਿਸੇ ਨੂੰ ਆਖੀ। ਉਸ ਤੋਂ ਬਾਅਦ ਫਿਰ ਇੱਕ ਦੋ ਮਹੀਨਿਆਂ ਬਾਅਦ ਇਹ ਸਿਲਸਿਲਾ ਜਾਰੀ ਰਹਿੰਦਾ ਗਾ। ਇੱਕ ਇੱਕ ਕਰਕੇ ਚਾਰ ਵਾਰ ਇਸ ਕੁੜੀ ਨੂੰ ਇਸ ਦਾ ਪਿਤਾ ਹੀ ਪ੍ਰੈਗਨੈਂਟ ਕਰ ਦਿੰਦਾ ਤੇ ਚਾਰ ਵਾਰ ਹੀ ਇਸ ਨੂੰ ਦਵਾਈਆਂ ਦੇ ਕੇ ਇਸ ਦਾ ਗਰਭਪਾਤ ਕੀਤਾ ਜਾਂਦਾ ਹੈ। ਹੁਣ ਇਹ ਗੱਲ ਇੱਥੇ ਨਹੀਂ ਰੁਕੀ। ਇਸ ਤੋਂ ਬਾਅਦ ਜੋ ਇਹ ਬੰਦਾ ਸੀ, ਇਹ ਬੰਦਾ ਜੋ ਇਸ ਦੀ ਵਿਚਾਲਣ ਦੀ ਕੁੜੀ ਸੀ ਉਸ ਦੇ ਨਾਲ ਇਹ ਧੱਕਾ ਕਰਨ ਲੱਗ ਗਿਆ, ਉਸ ਨਾਲ ਵੀ ਇਹ ਬਲਾਤਕਾਰ ਕਰਨ ਲੱਗ ਗਿਆ। ਇਹ ਗੱਲ ਦਾ ਮਾਂ ਨੂੰ ਵੀ ਪਤਾ ਲੱਗਦਾ ਹੈ, ਪਰ ਮਾਂ ਵੀ ਮਜਬੂਰ ਸੀ, ਉਸ ਨੂੰ ਵੀ ਲੱਗਦਾ ਸੀ ਕਿ ਇਹ ਬਦਮਾਸ਼ ਬੰਦਾ ਸਾਨੂੰ ਜਿਉਂਦਾ ਨਹੀਂ ਛੱਡੇਗਾ, ਮੈਨੂੰ ਮਾਰ ਦੇਵੇਗਾ, ਮੇਰੀਆਂ ਬੇਟੀਆਂ ਨੂੰ ਮਾਰ ਦੇਵੇਗਾ। ਇਹ ਇਦਾਂ ਹੀ ਚੱਲਦਾ ਰਹਿੰਦਾ ਹੈ।
ਪਰ ਇਹ ਜੋ ਦਰਿੰਦਾ ਸੀ, ਇਹ ਇੱਥੇ ਹੀ ਨਹੀਂ ਰੁਕਦਾ। ਉਸ ਤੋਂ ਬਾਅਦ ਜੋ ਇਸ ਦੀ ਤੀਸਰੀ ਕੁੜੀ ਹੁੰਦੀ ਹੈ, ਜੋ ਤੇਰਾਂ ਸਾਲਾਂ ਦੀ ਸੀ, ਉਸ ਦੇ ਨਾਲ ਇਹ ਬਲਾਤਕਾਰ ਕਰਦਾ ਹੈ, ਉਸ ਨੂੰ ਵੀ ਆਪਣੀ ਹਵਸ ਦਾ ਸ਼ਿਕਾਰ ਬਣਾਉਂਦਾ ਗਾ। ਪਰ ਹੁਣ ਜੋ ਮਾਂ ਸੀ, ਉਹ ਚੁੱਪ ਬੈਠਣ ਵਾਲੀ ਨਹੀਂ ਸੀ। ਉਸ ਨੂੰ ਲੱਗਿਆ ਕਿ ਇਸ ਤੋਂ ਉੱਤੇ ਹੁਣ ਕੁਝ ਨਹੀਂ, ਹੁਣ ਤਾਂ ਜਾਂ ਮਰ ਜਾਈਏ ਜਾਂ ਇੱਥੋਂ ਭੱਜ ਜਾਈਏ। ਤਾਂ ਇਹ ਮਾਂ ਆਪਣੀਆਂ ਬੇਟੀਆਂ ਨੂੰ ਲੈ ਕੇ ਇੱਥੋਂ ਨਿਕਲ ਜਾਂਦੀ ਹੈ ਤੇ Mumbai ਦੇ ਨਾਲਾ ਸੁਪਾਰਾ ਇਲਾਕੇ ਦੇ ਅਧੀਨ ਆ ਕੇ ਰਹਿਣ ਲੱਗ ਜਾਂਦੀ ਹੈ। ਇੱਥੇ ਇਹਨਾਂ ਦਾ ਇੱਕ ਰਿਸ਼ਤੇਦਾਰ ਰਹਿੰਦਾ ਹੁੰਦਾ। ਇਸ ਨੂੰ ਲੱਗਦਾ ਕਿ ਸ਼ਾਇਦ ਹੁਣ ਗੱਲ ਖਤਮ ਹੋ ਗਈ, ਪਰ ਜੋ ਇਸ ਦਾ ਪਤੀ ਸੀ, ਉਹ ਇਹਨਾਂ ਦਾ ਪਿੱਛਾ ਨਹੀਂ ਛੱਡਦਾ ਤੇ ਇੱਥੇ ਵੀ ਆ ਜਾਂਦਾ ਹੈ ਤੇ ਹੁਣ ਫੇਰ ਇਹਨਾਂ ਦੇ ਨਾਲ ਜ਼ੋਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ ਹੈ। ਹੁਣ ਮਾਂ ਬਿਲਕੁਲ ਅੱਕ ਜਾਂਦੀ ਹੈ ਤੇ ਜੋ ਇੱਕੀ ਸਾਲਾ ਕੁੜੀ ਹੁੰਦੀ ਹੈ, ਉਸ ਨੂੰ ਕਹਿੰਦੀ ਹੈ ਕਿ ਆਪਾਂ ਕੁਝ ਖਾ ਕੇ ਮਰ ਜਾਈਏ, ਆਪਾਂ ਆਪਣੀ ਜੀਵਨ ਲੀਲਾ ਸਮਾਪਤ ਕਰ ਦਈਏ। ਪਰ ਕੁੜੀ ਕਹਿੰਦੀ ਹੈ ਕਿ ਨਹੀਂ, ਆਪਾਂ ਐਦਾਂ ਨਹੀਂ ਕਰਾਂਗੇ। ਪਰ ਮਾਂ ਨੇ ਕਿਹਾ ਕਿ ਜੇ ਆਪਾਂ ਇਹ ਗੱਲ ਬਾਹਰ ਦੱਸਾਂਗੇ ਤਾਂ ਆਪਣੀ ਇੱਜ਼ਤ ਰੁਲ ਜਾਏਗੀ, ਆਪਣੀ ਇੱਜ਼ਤ ਨਿਲਾਮ ਹੋ ਜਾਏਗੀ, ਇਸ ਤੋਂ ਚੰਗਾ ਆਪਾਂ ਮਰ ਜਾਈਏ। ਪਰ ਕੁੜੀ ਨੇ ਹਿੰਮਤ ਦਿੱਤੀ ਕਿ ਜੋ ਮਰਜ਼ੀ ਹੋ ਜਾਵੇ, ਆਪਾਂ ਮਰਾਂਗੇ ਨਹੀਂ, ਆਪਾਂ ਇਸ ਬੰਦੇ ਦੀਆਂ ਕਾਲੀਆਂ ਕਰਤੂਤਾਂ police ਨੂੰ ਦੱਸਾਂਗੇ। ਉਸ ਤੋਂ ਬਾਅਦ ਇਹ ਥਾਣੇ ਆਉਂਦੇ ਨੇ, ਥਾਣੇ ਆ ਕੇ ਰਿਪੋਰਟ ਲਿਖਾਉਂਦੇ ਆ। ਰਿਪੋਰਟ ਲਿਖਾਉਣ ਤੋਂ ਬਾਅਦ police ਕਾਰਵਾਈ ਕਰਦੀ ਹੈ ਤੇ ਜੋ ਇਹ ਬੰਦਾ ਹੁੰਦਾ, ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਹੁਣ police ਨੇ ਇਸ ਦਰਿੰਦੇ ਦੇ ਉੱਤੇ ਪੌਸਕੋ ਐਕਟ ਦੇ ਅਧੀਨ ਪਰਚਾ ਦਰਜ ਕਰ ਲਿਆ ਤੇ ਇਸ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ। ਜਿਸ ਨੇ ਵੀ ਇਹ ਘਟਨਾ ਸੁਣੀ, ਉਸ ਨੇ ਇਹੀ ਗੱਲ ਕਹੀ ਕਿ ਇਹੋ ਜਿਹੇ ਬੰਦੇ ਨੂੰ ਜਿਉਣ ਦਾ ਕੋਈ ਹੱਕ ਨਹੀਂ, ਇਹੋ ਜਿਹੇ ਬੰਦੇ ਦੇ ਚੌਂਕ 'ਚ ਖੜਾ ਕੇ ਗੋਲੀ ਮਾਰ ਦਿੱਤੀ ਜਾਵੇ, ਜਿਸ ਨੇ ਪਿਓ ਧੀ ਦਾ ਪਵਿੱਤਰ ਰਿਸ਼ਤਾ, ਕਿਉਂਕਿ ਧੀ ਨੂੰ ਆਪਣੇ ਪਿਓ ਉੱਤੇ ਬੜਾ ਮਾਣ ਹੁੰਦਾ ਹੈ, ਮੇਰੇ ਲਈ ਦੁਨੀਆ ਜਹਾਨ ਨਾਲ ਲੜ ਸਕਦਾ। ਜਦੋਂ ਧੀ ਦੇ ਕੋਲ ਉਸ ਦਾ ਪਿਓ ਹੁੰਦਾ ਤਾਂ ਉਸ ਨੂੰ ਕਿਸੇ ਤੋਂ ਕੋਈ ਡਰ ਨਹੀਂ ਹੁੰਦਾ, ਕਿਉਂਕਿ ਉਸ ਨੂੰ ਪਤਾ ਹੁੰਦਾ ਕਿ ਮੇਰੀ ਰੱਖਿਆ ਮੇਰਾ ਪਿਤਾ ਜ਼ਰੂਰ ਕਰੇਗਾ, ਹਰ ਹਾਲ ਦੇ ਵਿੱਚ ਕਰੇਗਾ। ਪਰ ਇੱਕ ਇਹ ਪਿਤਾ ਜਿਸ ਨੇ ਇਸ ਰਿਸ਼ਤੇ ਨੂੰ ਕਲੰਕਿਤ ਕਰ ਦਿੱਤਾ, ਜਿਸ ਨੇ ਇਸ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ ਤੇ ਆਪਣੀਆਂ ਹੀ ਤਿੰਨ ਧੀਆਂ ਦੇ ਨਾਲ ਇਸ ਦਰਿੰਦੇ ਨੇ ਬਲਾਤਕਾਰ ਕਰ ਦਿੱਤਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪਿਓ ਨੇ, ਕਿਵੇਂ ਇੱਕ ਪਿਓ ਦਰਿੰਦਾ ਬਣ ਗਿਆ ਤੇ ਉਸ ਨੇ ਆਪਣੀਆਂ ਤਿੰਨ ਮਾਸੂਮ ਧੀਆਂ ਦੇ ਨਾਲ ਵਾਰੀ-ਵਾਰੀ ਬਲਾਤਕਾਰ ਕੀਤਾ ਤੇ ਆਪਣੀ ਵੱਡੀ ਧੀ ਨੂੰ ਤਾਂ ਉਸ ਨੇ ਚਾਰ ਵਾਰ ਗਰਭਵਤੀ ਵੀ ਕਰ ਦਿੱਤਾ। ਤੁਸੀਂ ਵੀ ਕਮੈਂਟ ਦੇ ਵਿੱਚ ਜ਼ਰੂਰ ਲਿਖਿਓ ਕਿ ਇਹੋ ਜਿਹੇ ਦਰਿੰਦੇ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ, ਇਹੋ ਜਿਹੇ ਦਰਿੰਦੇ ਦੇ ਨਾਲ ਕਿਹੋ ਜਿਹਾ ਵਿਵਹਾਰ ਕਰਨਾ ਚਾਹੀਦਾ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।